ਤੋਂ ਲਾਪਤਾ ਹੋਏ ਪੰਜ ਬੱਚੇ ਮੁੰਬਈ ਦੇ ਵਿੱਚ ਲੋਕੇਟ। ਬੋਰੀਵਲੀ ਦੇ ਥਾਣੇ ਦੇ ਵਿੱਚ ਮੁੰਬਈ ਪੁਲਿਸ ਦੀ ਨਿਗਰਾਨੀ ਦੇ ਹੇਠ ਬੱਚੇ। ਅੱਜ ਡੇਰਾਬੱਸੀ ਲੈ ਕੇ ਪਹੁੰਚੇਗੀ punjab police. ਜਲੰਧਰ ਦੇ ਵਿੱਚ ਆਪ ਦੀ ਜਿੱਤ ਤੇ ਬੋਲੇ ਸੀਐਮ ਮਾਨ, ਕਿਹਾ ਵੱਡੀ ਲੀਡ ਵਾਲੀ ਜਿੱਤ ਸਰਕਾਰ ਦੇ ਕੰਮਾਂ ਤੇ ਮੋਹਰ, ਵਾਅਦੇ ਮੁਤਾਬਿਕ ਜਲੰਧਰ ਵੈਸਟ ਨੂੰ ਬਣਾਵਾਂਗੇ ਬੈਸਟ। ਮਹਿੰਦਰ ਭਗਤ ਬੋਲੇ, ਇਲਾਕੇ ਦਾ ਵਿਕਾਸ ਤੇ ਨਸ਼ੇ ਦਾ ਖਾਤਮਾ ਮੁੱਖ ਏਜੰਡੇ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਅੱਜ ਪੂਰੇ ਹੋਏ 10 ਸਾਲ। ਗੁਰਦੁਆਰਾ ਸ਼੍ਰੀ ਨਾਡਾ ਸਾਹਿਬ ਦੇ ਵਿੱਚ ਹੋਣਗੇ ਧਾਰਮਿਕ ਪ੍ਰੋਗਰਾਮ। ਸਵੇਰੇ 10 ਵਜੇ ਤੋਂ ਦੁਪਹਿਰ 2 ਵਜੇ ਤੱਕ ਹੋਣਗੇ ਸਮਾਗਮ। ਗਿਆਨੀ ਹਰਪ੍ਰੀਤ ਸਿੰਘ ਨੇ ਦਲ ਖਾਲਸਾ ਦੇ ਮੁਖੀ ਰਹੇ ਗਜਿੰਦਰ ਸਿੰਘ ਦੀ ਭਗਤ ਸਿੰਘ ਦੇ ਨਾਲ ਕੀਤੀ ਤੁਲਨਾ। ਕਿਹਾ ਜਿਵੇਂ ਭਗਤ ਸਿੰਘ ਨੇ ਅੰਗਰੇਜ਼ ਹਕੂਮਤ ਨੂੰ ਜਗਾਉਣ ਦੇ ਲਈ ਸੁੱਟਿਆ ਸੀ ਬੰਬ, ਉਵੇਂ ਗਜਿੰਦਰ ਸਿੰਘ ਨੇ ਭਾਰਤ ਸਰਕਾਰ ਨੂੰ ਜਗਾਉਣ ਦੇ ਲਈ ਅਗਵਾ ਕੀਤਾ ਸੀ ਜਹਾਜ਼। ਅੰਮ੍ਰਿਤਸਰ ਦੇ ਵਿੱਚ ਗਨ ਪੁਆਇੰਟ ਤੇ ਲੁੱਟ। ਅੰਮ੍ਰਿਤਸਰ ਘੁੰਮਣ ਆਏ ਅਸਮ ਦੇ ਇੱਕ ਪਰਿਵਾਰ ਤੋਂ ਲੁੱਟਿਆ ਸੋਨਾ ਤੇ ਪੈਸੇ। ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਤਸਵੀਰਾਂ। ਅੰਮ੍ਰਿਤਸਰ ਦੇ ਵਿੱਚ ਜੋੜਾ ਫਾਟਕ ਦੇ ਨੇੜੇ ਟ੍ਰੇਨ ਦੇ ਇੱਕ ਕੋਚ ਨੂੰ ਲੱਗੀ ਅੱਗ। ਯਾਤਰੀਆਂ ਨੇ ਤੁਰੰਤ ਉਤਰ ਕੇ ਬਚਾਈ ਜਾਨ। ਅੰਮ੍ਰਿਤਸਰ ਤੋਂ ਦਿੱਲੀ ਜਾ ਰਹੀ ਸੀ ਹਾਵੜਾ ਐਕਸਪ੍ਰੈਸ। ਵੱਖਰੇ ਅੰਦਾਜ਼ ਦੇ ਵਿੱਚ ਨਜ਼ਰ ਆਏ ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ। ਮਹਿੰਦਰਗੜ੍ਹ ਦੀ ਬਾਛੋਦ ਹਵਾਈ ਪੱਟੀ ਤੇ ਕੀਤੀ ਸਕਾਈ ਡਾਈਵਿੰਗ। ਅੱਜ ਤੋਂ ਹੀ ਹੋਈ ਹੈ ਸ਼ੁਰੂਆਤ। ਮੁੰਬਈ ਦੇ ਵਿੱਚ ਅਨੰਤ ਰਾਧਿਕਾ ਦੀ ਰਿਸੈਪਸ਼ਨ ਦੇ ਵਿੱਚ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਸਿਆਸੀ ਦੇ ਤੇ ਖੇਡ ਜਗਤ ਦੇ ਵੱਡੇ ਚਿਹਰੇ ਵੀ ਹੋਏ ਸ਼ਾਮਲ। ਬਾਲੀਵੁੱਡ ਸਿਤਾਰੇ ਵੀ ਹੋਏ ਸ਼ਰੀਕ। ਇਹ ਕੱਲ ਇੱਕ ਦੂਜੇ ਦੇ ਹੋਏ ਸਨ ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਹੋ ਤੁਸੀਂ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ america ਦੇ ਸਾਬਕਾ ਰਾਸ਼ਟਰਪਤੀ donald trump ਤੇ ਜਾਨਲੇਵਾ ਹਮਲਾ ਹੋਇਆ ਹੈ। ਪੈਨਸਿਲਵੇਨੀਆ ਦੇ ਵਿੱਚ ਟਰੰਪ ਦੀ ਰੈਲੀ ਦੇ ਵਿੱਚ ਗੋਲੀਆਂ ਚੱਲੀਆਂ ਨੇ ਔਰ ਗੋਲੀਆਂ ਦੀ ਆਵਾਜ਼ ਸਾਫ਼ ਸੁਣਾਈ ਦਿੱਤੀ ਜਾ ਸਕਦੀ ਹੈ ਔਰ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਰਾਸ਼ਟਰਪਤੀ ਚੋਣਾਂ ਦੇ ਲਈ ਦੱਸੇ ਕਿ ਕੈਂਪੇਨ ਕਰ ਰਹੇ ਸਨ ਟਰੰਪ। ਤਾਂ ਟਰੰਪ ਦੇ ਕੰਨ ਤੇ ਚਿਹਰੇ ਤੇ ਖੂਨ ਨਜ਼ਰ ਆਇਆ ਹੈ, ਕਿਉਂਕਿ ਕੰਨ ਤੋਂ ਖੂਨ ਆਇਆ ਹੈ ਔਰ ਗੋਲੀ ਜਦੋਂ ਵੱਜੀ ਹੈ ਤਾਂ ਫਾਇਰਿੰਗ ਕਰਨ ਵਾਲਾ ਇੱਕ ਸ਼ੂਟਰ ਜਿਹੜਾ ਹੈ ਢੇਰ ਹੋਇਆ ਹੈ। ਹਾਲਾਂਕਿ ਗੋਲੀ ਛੂਹ ਕੇ ਲੰਘੀ ਹੈ ਜਾਂ ਫਿਰ ਲੱਗੀ ਹੈ, ਇਹ ਆਪਣੇ ਆਪ ਦੇ ਵਿੱਚ ਅਜੇ ਸਵਾਲ ਹੈ, ਕਿਉਂਕਿ ਖੂਨ ਵਹਿੰਦਾ ਹੋਇਆ ਜ਼ਰੂਰ ਨਜ਼ਰ ਆਇਆ। ਤਾਂ ਰੈਲੀ ਦੇ ਵਿੱਚ ਸ਼ਾਮਲ ਇੱਕ ਸ਼ਖਸ ਦੀ ਵੀ ਮੌਤ ਹੋ ਗਈ ਹੈ ਔਰ ਫਿਲਹਾਲ ਟਰੰਪ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਤਾਂ ਰਾਸ਼ਟਰਪਤੀ ਜੋ ਬਾਈਡਨ ਨੇ ਹਮਲੇ ਦੀ ਨਿਖੇਧੀ ਕੀਤੀ ਹੈ। ਤਸਵੀਰਾਂ ਵੇਖੀਆਂ ਜਾ ਸਕਦੀਆਂ ਨੇ, ਜਿਵੇਂ ਗੋਲੀ ਚੱਲਦੀ ਹੈ, ਜਦੋਂ ਬੋਲ ਰਹੇ ਸਨ ਟਰੰਪ ਤਾਂ ਉਹ ਹੇਠਾਂ ਝੁਕ ਜਾਂਦੇ ਨੇ। ਟਰੰਪ ਨੇ ਕਿਹਾ ਕਿ ਜਦੋਂ ਅਜਿਹਾ ਹੋਇਆ ਤਾਂ ਮੈਂ ਹੇਠਾਂ ਝੁਕ ਗਿਆ, ਪਰ ਉਦੋਂ ਤੱਕ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਹੋਇਆ ਕੀ ਹੈ ਔਰ ਜਦੋਂ ਕੰਨ ਤੋਂ ਖੂਨ ਵਹਿੰਦਾ ਹੋਇਆ ਨਜ਼ਰ ਆਇਆ ਜਾਂ ਫਿਰ ਪਤਾ ਲੱਗਿਆ ਤਾਂ ਫਿਰ ਅੰਦਾਜ਼ਾ ਹੋਇਆ ਕਿ ਇੱਥੇ ਵਾਪਰਿਆ ਕੀ ਹੈ। ਤਾਂ ਬਾਈਡਨ ਨੇ ਕਿਹਾ ਕਿ ਅਜਿਹਾ ਹਮਲਾ ਬਿਲਕੁਲ ਵੀ ਬਰਦਾਸ਼ਤ ਨਹੀਂ ਹੈ, america ਦੇ ਵਿੱਚ ਹਿੰਸਾ ਲਈ ਕੋਈ ਥਾਂ ਨਹੀਂ ਹੈ। ਉਹਨਾਂ ਨੇ ਕਿਹਾ donald trump ਪੂਰੀ ਤਰ੍ਹਾਂ ਦੇ ਨਾਲ ਸੁਰੱਖਿਅਤ ਨੇ। america ਦੇ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਨੇ ਵੀ ਇਸ ਹਮਲੇ ਦੀ ਨਿਖੇਧੀ ਕੀਤੀ ਹੈ। ਓਬਾਮਾ ਨੇ ਟਵੀਟ ਕਰਦਿਆਂ ਲਿਖਿਆ ਕਿ ਸਾਡੇ ਲੋਕਤੰਤਰ ਦੇ ਵਿੱਚ ਰਾਜਨੀਤਿਕ ਹਿੰਸਾ ਦੇ ਲਈ ਕੋਈ ਥਾਂ ਨਹੀਂ ਹੈ। ਇਸ ਦੇ ਨਾਲ ਹੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੇ ਵੀ ਘਟਨਾ ਦੀ ਨਿਖੇਧੀ ਕੀਤੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਨੇ, ਤੁਰੰਤ ਹਸਪਤਾਲ ਲਿਜਾਇਆ ਗਿਆ ਟਰੰਪ ਨੂੰ। ਡੇਰਾਬੱਸੀ ਤੋਂ ਲਾਪਤਾ ਹੋਏ ਬੱਚੇ ਮੁੰਬਈ ਤੋਂ ਮਿਲ ਗਏ ਨੇ। ਅੱਜ ਪੂਰਾ ਇੱਕ ਹਫ਼ਤਾ ਹੋ ਗਿਆ ਹੈ ਇਹਨਾਂ ਬੱਚਿਆਂ ਨੂੰ ਲਾਪਤਾ ਹੋਏ, ਤਾਂ ਪੁਲਿਸ ਨੂੰ ਪੰਜ ਹੋਰ ਬੱਚਿਆਂ ਦੀ ਲੋਕੇਸ਼ਨ ਮਿਲ ਗਈ ਹੈ। ਅੱਜ ਮੁੰਬਈ ਤੋਂ ਲਿਆਂਦੇ ਜਾਣਗੇ ਡੇਰਾਬੱਸੀ ਵਾਪਸ। ਤਾਂ ਪੁਲਿਸ ਟੀਮ ਕੱਲ ਹੀ ਮਾਪਿਆਂ ਦੇ ਨਾਲ ਦੱਸ ਦਈਏ ਕਿ ਮੁੰਬਈ ਨਿਕਲ ਗਈ ਸੀ ਔਰ ਪੁਲਿਸ ਦੀ ਨਿਗਰਾਨੀ ਦੇ ਹੇਠ ਮੁੰਬਈ ਦੇ ਬੋਰੀਵਲੀ ਥਾਣੇ ਦੇ ਵਿੱਚ ਨੇ ਇਹ ਬੱਚੇ। 7 ਜੁਲਾਈ ਨੂੰ ਇੱਕੋ ਮੁਹੱਲੇ ਦੇ 7 ਨਾਬਾਲਗ ਇਹ ਲਾਪਤਾ ਹੋ ਗਏ ਸਨ, ਇਕੱਠੇ ਲਾਪਤਾ ਹੋਏ ਸਨ। ਤਾਂ 3 ਦਿਨ ਪਹਿਲਾਂ ਹੀ ਦੋ ਬੱਚੇ ਦਿੱਲੀ ਤੋਂ ਮਿਲੇ ਨੇ। ਤਾਂ ਦਿੱਲੀ ਤੋਂ ਮਿਲੇ ਬੱਚਿਆਂ ਨੇ ਪੰਜ ਨਾਬਾਲਗਾਂ ਦੇ ਮੁੰਬਈ ਦੇ ਵਿੱਚ ਹੋਣ ਦੀ ਜਾਣਕਾਰੀ ਦਿੱਤੀ ਸੀ। ਉਹਨਾਂ ਨੇ ਦੱਸਿਆ ਸੀ ਕਿ ਕਿਵੇਂ ਜਿਹੜਾ ਬੱਚਾ ਹੈ, ਇੱਕ ਉਹਨਾਂ ਦਾ ਸਾਥੀ ਬੱਚਾ ਜਿਹੜਾ ਮੁੱਖ ਤੌਰ ਤੇ ਜਿਸ ਦੇ ਕੋਲ ਪੈਸੇ ਸਨ, ਉਹ ਸਾਨੂੰ ਸਾਰਿਆਂ ਨੂੰ ਲੈ ਕੇ ਗਿਆ। ਉਸਨੇ ਕਿਹਾ ਕਿ ਮੁੰਬਈ ਦੇ ਵਿੱਚ ਤੁਹਾਨੂੰ ਘੁਮਾਵਾਂਗਾ ਔਰ ਅਸੀਂ ਸਾਰੇ ਉਸ ਦੇ ਨਾਲ ਪਿੱਛੇ ਲੱਗ ਕੇ, ਉਸ ਦੇ ਵਰਗਲਾ ਕੇ ਉਹ ਸਾਨੂੰ ਲੈ ਗਿਆ। ਤਾਂ ਜਿਸ ਤੋਂ ਬਾਅਦ ਦੋ ਬੱਚੇ ਭੱਜ ਕੇ ਵਾਪਸ ਆ ਗਏ ਸੀ। ਉਹਨਾਂ ਨੇ ਕਿਹਾ ਕਿ ਸਾਨੂੰ ਉੱਥੇ ਕੁੱਟਿਆ ਵੀ ਹੈ ਔਰ ਇਸ ਕਿਸਮ ਦੇ ਨਾਲ ਸਾਰੀਆਂ ਚੀਜ਼ਾਂ ਉਹਨਾਂ ਨੇ ਬਿਆਨ ਕੀਤੀਆਂ। ਹਾਲਾਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕੀ ਕੁਝ ਹੋਇਆ ਹੈ, ਕਿਵੇਂ ਇਹ ਬੱਚੇ ਗਏ ਸਨ। ਤਾਂ ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਕਲੂ ਉਸ ਦਿਨ ਹੀ ਮਿਲ ਗਿਆ ਸੀ ਜਿਸ ਦਿਨ ਉਹ ਦੋ ਬੱਚੇ ਵਾਪਸ ਆਏ ਸੀ ਕਿ ਮੁੰਬਈ 'ਚ ਨੇ ਬਾਕੀ ਦੇ ਪੰਜ ਬੱਚੇ। ਹੋਰ ਕੀ ਕੁਝ ਜਾਣਕਾਰੀ ਮਿਲੀ ਹੈ?
ਦੇਖੋ ਗੁਰਜੋਤ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ। ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਦੋ ਬੱਚੇ ਜਿਸ ਦਿਨ ਰਿਕਵਰ ਹੋਏ ਸੀ ਦਿੱਲੀ ਤੋਂ, ਉਸ ਤੋਂ ਬਾਅਦ ਮੁੰਬਈ ਪੰਜ ਬੱਚੇ ਹੈਗੇ, ਇਹਦਾ ਕਲੂ ਮਿਲਿਆ ਸੀਗਾ ਔਰ ਉਸ ਤੋਂ ਬਾਅਦ ਪੁਲਿਸ ਉੱਥੇ ਜਿਹੜੀ ਹੈਗੀ ਰਵਾਨਾ ਹੋਈ ਸੀ। ਹੁਣ ਤੱਕ ਦੀ ਜਾਣਕਾਰੀ ਮੁਤਾਬਿਕ ਮੁੰਬਈ 'ਚ ਇੱਕ ਏਰੀਆ ਪੈਂਦਾ ਹੈ ਬੋਰੀਵਲੀ, ਉੱਥੇ ਉਹਨਾਂ ਦੀ ਜਿਹੜੀ ਹੈਗੀ ਹੈ ਉਹਨਾਂ ਨੂੰ ਦੇਖਿਆ ਗਿਆ ਤੇ ਪੁਲਿਸ ਦੀ ਨਿਗਰਾਨੀ। ਹੁਣ ਤੱਕ ਦੀ ਜਿਹੜੀ ਜਾਣਕਾਰੀ ਹੈ, ਹਾਲਾਂਕਿ punjab police ਉੱਥੇ ਪਹੁੰਚ ਚੁੱਕੀ ਹੈ, ਜਿਹੜੀ ਜਾਣਕਾਰੀ ਸਾਨੂੰ ਦਿੱਤੀ ਗਈ ਹੈ, ਔਰ ਬੱਚੇ ਜਿਹੜੇ ਹੈਗੇ ਉਹਨਾਂ ਨੂੰ ਮੁੰਬਈ ਪੁਲਿਸ ਨੇ ਆਪਣੇ ਕੋਲ ਜਿਹੜਾ ਹੈਗਾ ਉਹ ਰੱਖਿਆ ਹੋਇਆ ਹੈ, ਕਿਉਂਕਿ ਮੁੰਬਈ ਪੁਲਿਸ ਦੇ ਨਾਲ punjab police ਦੇ ਨਾਲ ਕੋਆਰਡੀਨੇਸ਼ਨ ਕੀਤਾ ਗਿਆ ਸੀ ਜਦ ਪਤਾ ਲੱਗਿਆ ਸੀਗਾ ਕਿ ਬੱਚੇ ਮੁੰਬਈ ਗਏ ਹੋਏ ਨੇ। ਹੁਣ ਕਿਹਦੇ ਕੋਲ ਸੀ, ਕਿਸ ਤਰ੍ਹਾਂ ਦੀ ਐਕਟੀਵਿਟੀ ਸੀ, ਕਿਉਂਕਿ ਪਿਛਲੇ ਸੰਡੇ ਦੀ ਜਦ ਇਹ ਬੱਚੇ ਅਚਾਨਕ ਗਾਇਬ ਹੋ ਜਾਣ ਅੱਜ ਦੇ ਦਿਨ ਹੀ ਪਿਛਲੇ ਹਫਤੇ ਪਹੁੰਚੀ ਹੈ, ਬੋਰੀਵਲੀ ਏਰੀਆ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਪੰਜ ਬੱਚੇ ਨੇ ਉਹ ਮੁੰਬਈ ਪੁਲਿਸ ਦੀ ਨਿਗਰਾਨੀ ਦੇ ਵਿੱਚ ਨੇ, ਉਹਨਾਂ ਨੂੰ ਰੱਖਿਆ ਗਿਆ ਉੱਥੇ। ਉਸ ਤੋਂ ਬਾਅਦ ਹੁਣ punjab police ਪਹੁੰਚੀ ਹੈ ਤੇ ਉਹਨੂੰ ਲੈ ਕੇ ਅੱਜ ਵੀ ਖੁਲਾਸਾ ਹੋਏਗਾ ਕਿ ਆਖਿਰ ਉਹਨਾਂ ਨੂੰ ਲੈ ਕੇ ਕੌਣ ਗਿਆ ਸੀ, ਕਿਹਦੇ ਕਹਿਣ ਤੇ ਲੈ ਕੇ ਗਿਆ ਸੀ, ਸਾਰੀ ਚੀਜ਼ਾਂ ਨੂੰ ਲੈ ਕੇ ਜਿਹੜੀ ਹੈ ਪੁਲਿਸ ਪੁੱਛਗਿੱਛ ਕਰੇਗੀ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਇਹ ਵੱਡੇ ਖੁਲਾਸੇ ਉਹਨਾਂ ਬੱਚਿਆਂ ਦੇ ਵਾਪਸ ਆਉਣ ਤੋਂ ਬਾਅਦ ਹੀ ਹੋਣਗੇ। ਉਹ ਬੱਚੇ ਕਿੱਥੇ ਸਨ, ਕਿਵੇਂ ਰਹਿ ਰਹੇ ਸਨ ਔਰ ਕੀ ਕੁਝ ਹੋਇਆ ਸੀ।
ਅੱਗੇ ਵਧਦੇ ਹਾਂ ਤਾਂ ਅੰਮ੍ਰਿਤਸਰ ਤੋਂ ਖਬਰ ਹੈ, ਜਿੱਥੇ ਗਨ ਪੁਆਇੰਟ ਤੇ ਲੁੱਟ ਹੋਈ ਹੈ। ਮਹਾ ਸਿੰਘ ਗੇਟ ਦੇ ਇਲਾਕੇ ਦੇ ਵਿੱਚ ਸੈਲਾਨੀਆਂ ਨੂੰ ਲੁੱਟਿਆ ਗਿਆ ਹੈ। ਦੱਸ ਦਈਏ ਕਿ ਹੋਟਲ ਦੇ ਬਾਹਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੋ ਲੁਟੇਰਿਆਂ ਨੇ ਸੈਲਾਨੀਆਂ ਦੇ ਨਾਲ ਲੁੱਟ ਕੀਤੀ ਹੈ ਔਰ ਤਸਵੀਰਾਂ ਉਸ ਦੀਆਂ ਸਾਹਮਣੇ ਆਈਆਂ ਨੇ, ਸੀਸੀਟੀਵੀ ਤਸਵੀਰਾਂ। 17 ਤੋਲੇ ਸੋਨਾ ਜਿਹੜਾ ਹੈ, ਸੋਨੇ ਦੀ ਚੇਨ ਸੀ 17 ਤੋਲੇ ਔਰ ਨਕਦੀ ਲੁੱਟੀ ਗਈ ਹੈ। ਵਾਰਦਾਤ ਦੇ ਸਮੇਂ ਹੋਟਲ ਦੇ ਵੱਲ ਪਰਿਵਾਰ ਜਾ ਰਿਹਾ ਸੀ ਤਾਂ ਅਸਮ ਦਾ ਰਹਿਣ ਵਾਲਾ ਹੈ ਪੀੜਤ ਪਰਿਵਾਰ ਔਰ ਕੇਸ ਦਰਜ ਕਰਕੇ ਲੁਟੇਰੇ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਦਰਬਾਰ ਸਾਹਿਬ ਦੇ ਨੇੜੇ ਦਾ ਇਲਾਕਾ ਹੈ, ਆਪਣੇ ਆਪ ਦੇ ਵਿੱਚ ਬਹੁਤ ਸਵਾਲ ਖੜੇ ਕਰਦੀ ਹੈ ਵਾਰਦਾਤ, ਕਿਉਂਕਿ ਬਹੁਤ ਸਾਰੇ ਸੈਲਾਨੀ ਦੇਸ਼ ਵਿਦੇਸ਼ ਤੋਂ ਹਰਿਮੰਦਰ ਸਾਹਿਬ ਪਹੁੰਚਦੇ ਨੇ, ਉਸ ਦੇ ਨੇੜੇ ਹੋਟਲ ਦੇ ਵਿੱਚ ਰਹਿੰਦੇ ਨੇ ਤਾਂ ਕਿ ਦਰਸ਼ਨ ਸੌਖੇ ਹੋ ਸਕਣ, ਪਰ ਇਸ ਸਾਰੇ ਪਰਿਵਾਰ ਨੂੰ ਕਿਵੇਂ ਲੁੱਟਿਆ ਗਿਆ ਹੈ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ। ਲੁਟੇਰਾ ਬੇਖੌਫ, ਬਿਨਾਂ ਮੂੰਹ ਢੱਕੇ, ਹੱਥ ਵਿੱਚ ਇਸ ਦੇ ਰਿਵਾਲਵਰ ਹੈ ਔਰ ਗਨ ਪੁਆਇੰਟ ਤੇ ਇਸਨੇ ਲੁੱਟ ਕੀਤੀ ਹੈ। ਤਾਂ ਕਈ ਸਵਾਲ ਖੜੇ ਕਰਦੀ ਇਹ ਘਟਨਾ ਸਾਹਮਣੇ ਆਈ ਹੈ, ਕਿਉਂਕਿ ਕੁੱਲ ਮਿਲਾ ਕੇ ਸੁਰੱਖਿਅਤਾ ਜਿਹੜੀ ਹੈ ਸੈਲਾਨੀਆਂ ਦੀ ਹੋਣਾ ਲਾਜ਼ਮੀ ਹੈ, ਜੋ ਦੂਰ ਦੂਰ ਤੇ ਹਰਿਮੰਦਰ ਸਾਹਿਬ ਪਹੁੰਚਦੇ ਨੇ। ਤਾਂ ਤਸਵੀਰਾਂ ਸਾਹਮਣੇ ਨੇ ਕਿ ਕਿਵੇਂ ਮਹਿਲਾ ਤੋਂ ਸੋਨੇ ਦੀ ਚੇਨ ਝਪਟੀ ਗਈ ਹੈ ਔਰ ਇੱਕ ਲੜਕੀ ਹੈ ਉਹਨਾਂ ਦੇ ਨਾਲ ਔਰ ਇੱਕ ਦੂਸਰਾ ਜਿਹੜਾ ਲੜਕਾ ਹੈ ਉਹ ਵੀ ਨਜ਼ਰ ਆ ਰਿਹਾ ਹੈ। ਹੁਣ ਗੱਲ ਗਿਆਨੀ ਹਰਪ੍ਰੀਤ ਸਿੰਘ ਦੇ ਵੱਡੇ ਬਿਆਨ ਦੀ ਕਰਾਂਗੇ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਵੱਲੋਂ ਗਜਿੰਦਰ ਸਿੰਘ ਦੀ ਤੁਲਨਾ ਸ਼ਹੀਦ ਭਗਤ ਸਿੰਘ ਦੇ ਨਾਲ ਕਰ ਦਿੱਤੀ ਗਈ। ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਗਜਿੰਦਰ ਸਿੰਘ ਨੇ ਸਰਕਾਰ ਦੇ ਕੰਨ ਖੋਲ੍ਹਣ ਦੇ ਲਈ ਜਹਾਜ਼ ਅਗਵਾ ਕੀਤਾ ਸੀ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਗਜਿੰਦਰ ਸਿੰਘ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਦਰਅਸਲ ਮੌਕਾ ਸੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਗਜਿੰਦਰ ਸਿੰਘ ਦੀ ਹੋਈ ਅੰਤਿਮ ਅਰਦਾਸ ਦਾ, ਤੇ ਇਸ ਮੌਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਸ਼ਿਰਕਤ ਕੀਤੀ। ਤੇ ਇਸੇ ਮੌਕੇ ਮੀਡੀਆ ਦੇ ਨਾਲ ਗੱਲਬਾਤ ਦੇ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਨੇ ਵੱਡਾ ਬਿਆਨ ਦੇ ਦਿੱਤਾ। ਗਜਿੰਦਰ ਸਿੰਘ ਦੀ ਤੁਲਨਾ ਸ਼ਹੀਦ ਭਗਤ ਸਿੰਘ ਦੇ ਨਾਲ ਕਰ ਦਿੱਤੀ। ਜਥੇਦਾਰ ਨੇ ਕਿਹਾ ਕਿ ਸਰਕਾਰ ਦੇ ਕੰਨ ਖੋਲ੍ਹਣ ਦੇ ਲਈ ਜਹਾਜ਼ ਅਗਵਾ ਕੀਤਾ ਗਿਆ ਸੀ। ਭਗਤ ਸਿੰਘ ਨੇ ਵੀ ਬੰਬ ਸੁੱਟ ਕੇ ਅੰਗਰੇਜ਼ਾਂ ਦੇ ਕੰਨ ਖੋਲ੍ਹੇ ਸੀ।
ਸਰਦਾਰ ਗਜਿੰਦਰ ਸਿੰਘ ਨੇ ਪਲੇਨ ਅਗਵਾ ਕੀਤਾ ਸੀ। ਉਹਨਾਂ ਨੇ ਕੋਈ ਵਾਇਲੈਂਸ ਨਹੀਂ ਸੀ ਕੀਤੀ। ਉਹਨਾਂ ਨੇ ਭਾਰਤ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਇਹ ਜਿਹੜਾ ਹੈ ਜਹਾਜ਼ ਨੂੰ ਅਗਵਾ ਕੀਤਾ ਸੀ। ਬਿਲਕੁਲ ਉਸੇ ਤਰ੍ਹਾਂ ਜਿਵੇਂ 47 ਤੋਂ ਪਹਿਲਾਂ ਭਗਤ ਸਿੰਘ ਨੇ ਬ੍ਰਿਟਿਸ਼ ਗਵਰਨਮੈਂਟ ਦੇ ਕੰਨਾਂ ਦੀ ਮੈਲ ਕੱਢਣ ਵਾਸਤੇ ਬੰਬ ਸੁੱਟਿਆ ਸੀ। ਉੱਥੇ ਵੀ ਭਗਤ ਸਿੰਘ ਦਾ ਮਕਸਦ ਜਿਹੜਾ ਹੈ ਉਹ ਕਿਸੇ ਨੂੰ ਮਾਰਨਾ ਜਾਂ ਵਾਇਲੈਂਸ ਕ੍ਰੀਏਟ ਕਰਨਾ ਨਹੀਂ ਸੀ, ਸਿਰਫ ਬ੍ਰਿਟਿਸ਼ ਗਵਰਨਮੈਂਟ ਦੇ ਕੰਨਾਂ ਨੂੰ ਖੋਲ੍ਹਣਾ ਸੀ।
ਜ਼ਿਕਰਯੋਗ ਹੈ ਕਿ ਬੀਤੇ ਦਿਨੀ ਪਾਕਿਸਤਾਨ ਦੇ ਵਿੱਚ ਰਹਿ ਰਹੇ ਗਜਿੰਦਰ ਸਿੰਘ ਨੂੰ ਦਿਲ ਦਾ ਦੌਰਾ ਪਿਆ ਸੀ ਤੇ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਮੌਤ ਹੋ ਗਈ ਸੀ। ਆਖਿਰਕਾਰ ਗਜਿੰਦਰ ਸਿੰਘ ਕਿਸ ਮਾਮਲੇ ਦੇ ਵਿੱਚ ਦੋਸ਼ੀ ਸੀ, ਤੁਹਾਨੂੰ ਇਸ ਤੋਂ ਵੀ ਵਿਸਥਾਰ ਦੇ ਨਾਲ ਵਾਕਿਫ ਕਰਵਾਉਂਦੇ ਹਾਂ। ਗਜਿੰਦਰ ਸਿੰਘ ਨੇ 1981 ਦੇ ਵਿੱਚ ਪਲੇਨ ਹਾਈਜੈਕ ਕੀਤਾ ਸੀ। ਏਅਰ ਇੰਡੀਆ ਦੇ ਜਹਾਜ਼ ਦੇ ਵਿੱਚ 111 ਯਾਤਰੀ ਸਵਾਰ ਸਨ। ਜਦੋਂ ਫਲਾਈਟ ਦਿੱਲੀ ਤੋਂ ਅੰਮ੍ਰਿਤਸਰ ਆ ਰਹੀ ਸੀ ਤਾਂ ਜਹਾਜ਼ ਨੂੰ ਲਾਹੌਰ ਉਤਰਨ ਦੇ ਲਈ ਮਜਬੂਰ ਕੀਤਾ ਗਿਆ। ਭਿੰਡਰਾਂਵਾਲੇ ਦੀ ਰਿਹਾਈ ਸਮੇਤ $5 ਲੱਖ ਦੀ ਮੰਗ ਕੀਤੀ ਗਈ ਸੀ। ਪਾਕਿਸਤਾਨ ਦੇ ਵਿੱਚ 14 ਸਾਲ ਦੀ ਜੇਲ੍ਹ ਹੋਈ। 1995 ਦੇ ਵਿੱਚ ਸਜ਼ਾ ਪੂਰੀ ਹੋਣ ਤੇ ਗਜਿੰਦਰ ਸਿੰਘ ਰਿਹਾ ਹੋਇਆ ਤੇ 1996 ਦੇ ਵਿੱਚ ਜਰਮਨੀ ਚਲਾ ਗਿਆ। ਭਾਰਤ ਦੇ ਇਤਰਾਜ਼ ਤੋਂ ਬਾਅਦ ਜਰਮਨੀ ਦੇ ਵਿੱਚ ਦਾਖਲਾ ਨਹੀਂ ਮਿਲਿਆ। ਗਜਿੰਦਰ ਸਿੰਘ ਕੁਝ ਸਮਾਂ ਗਾਇਬ ਰਿਹਾ ਤੇ 2021 ਦੇ ਵਿੱਚ ਪਾਕਿਸਤਾਨ ਦੇ ਵਿੱਚ ਲੁਕੇ ਹੋਣ ਦੀ ਜਾਣਕਾਰੀ ਮਿਲੀ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news18 Punjab.
ਅੱਗੇ ਵਧਾਂਗੇ ਤਾਂ ਜਲੰਧਰ ਵੈਸਟ ਦਾ ਜ਼ਿਕਰ ਕਰਦੇ ਹਾਂ, ਜਿੱਥੇ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਹੋਈ ਹੈ। ਪਹਿਲੇ ਰਾਊਂਡ ਤੋਂ ਹੀ ਪਾਰਟੀ ਉਮੀਦਵਾਰ ਨੂੰ ਅਜਿਹੀ ਲੀਡ ਮਿਲੀ ਜੋ ਟੁੱਟ ਨਹੀਂ ਸਕੀ ਤੇ 13 ਰਾਊਂਡ ਖਤਮ ਹੁੰਦੇ ਪਾਰਟੀ ਉਮੀਦਵਾਰ ਨੇ ਭਾਰੀ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ।
ਜਿਹੋ ਜਿਹੀ ਜਿੱਤ ਉਹੋ ਜਿਹਾ ਜਸ਼ਨ। ਜਲੰਧਰ ਵੈਸਟ ਸੀਟ ਫਿਰ ਤੋਂ ਆਮ ਆਦਮੀ ਪਾਰਟੀ ਦੇ ਕਬਜ਼ੇ ਦੇ ਵਿੱਚ ਆ ਗਈ ਹੈ। ਪਾਰਟੀ ਕੈਂਡੀਡੇਟ ਮਹਿੰਦਰ ਭਗਤ ਨੇ 37,325 ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਹੈ। ਵੱਡੀ ਜਿੱਤ ਦਾ ਜਸ਼ਨ ਵੀ ਵੱਡਾ ਹੋਇਆ। ਜਲੰਧਰ ਵੈਸਟ ਤੋਂ ਮੈਦਾਨ ਮਾਰਨ ਦੇ ਬਾਅਦ ਸ਼ਹਿਰ ਦੇ ਵਿੱਚ ਜੇਤੂ ਜਲੂਸ ਕੱਢਿਆ ਗਿਆ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕੀਤੀ ਹੈ। ਇਹ ਜੋ ਰਿਜ਼ਲਟ ਆਇਆ ਹੈ, ਕੇਵਲ ਤਾਂ ਕੇਵਲ ਮਾਨ ਸਾਹਿਬ ਦੇ ਅੱਛੇ ਕੀਤੇ ਹੋਏ ਕੰਮ ਔਰ ਜਨਤਾ ਨੇ ਉਹਨੂੰ ਐਕਸੈਪਟ ਕੀਤਾ ਹੈ ਔਰ ਨਾਲ ਸਾਰੇ ਵਲੰਟੀਅਰ ਨੇ ਜੋ ਹੈ ਮਿਹਨਤ ਕਰਕੇ ਇਹ ਅੱਜ ਦਾ ਰਿਜ਼ਲਟ ਆਇਆ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਸਾਰਾ ਮਿਹਰਬਾਨੀ ਮਾਨ ਸਾਹਿਬ ਦੀ ਹੈ, ਇਹ ਉਹਨਾਂ ਦਾ ਕਰਿਸ਼ਮਾ ਹੈਗਾ। ਲੋਕੀ ਉਹਨਾਂ ਨੂੰ ਪਿਆਰ ਕਰਦੇ ਨੇ, ਜਨਤਾ ਉਹਨਾਂ ਨੂੰ ਪਿਆਰ ਕਰਦੀ ਹੈ, ਸਤਿਕਾਰ ਕਰਦੀ ਹੈ। ਇਹ ਜੋ ਵੋਟ ਪਈ ਹੈਗੀ ਹੈ, ਪੰਜਾਬ ਸਰਕਾਰ ਦੇ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਪਈ ਹੈ।
ਜਿੱਤ ਦਾ ਜਸ਼ਨ ਚੰਡੀਗੜ੍ਹ ਦੇ ਵਿੱਚ ਵੀ ਹੋਇਆ। ਪਾਰਟੀ ਆਫਿਸ ਦੇ ਵਿੱਚ ਲੱਡੂ ਵੰਡੇ ਗਏ ਤੇ ਭੰਗੜਾ ਪਾਇਆ ਗਿਆ।
ਕਿ 2 ਸਾਲਾਂ 'ਚ ਅਸੀਂ ਕੰਮ ਕੀਤੇ ਨੇਗੇ, ਲੋਕਾਂ ਨੇ ਸਾਨੂੰ ਫਤਵਾ ਦਿੱਤਾਗਾ। ਸੋ ਇੱਥੋਂ ਪਤਾ ਲੱਗਦਾਗਾ ਕਿ ਵਿਰੋਧੀ ਪਾਰਟੀਆਂ ਪੰਜਾਬ ਦੇ ਅੰਦਰ ਆਪਣਾ ਸਿਆਸੀ ਆਧਾਰ ਖੋ ਚੁੱਕੀਆਂ ਨੇਗੀਆਂ। ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਪਿਛਲੇ 5 ਸਾਲ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ ਔਰ ਪੰਜਾਬ ਨੂੰ ਬਰਬਾਦ ਕਰਨ ਤੋਂ ਸਿਵਾਏ ਕਾਂਗਰਸ ਪਾਰਟੀ ਨੇ ਕੁਝ ਨਹੀਂ ਕੀਤਾ। ਅਕਾਲੀ ਦਲ, ਬੀਜੇਪੀ ਵਾਲੇ, ਚਲੋ ਉਹਨਾਂ ਦੀ ਗੱਲ ਹੀ ਛੱਡ ਦਿਓ, ਕਿਉਂਕਿ ਉਹ ਲੋਕਾਂ ਨੇ ਸਾਫ਼ ਹੀ ਕਰਤੇ ਕਿ ਭਾਈ ਹੁਣ ਕੋਈ ਹੋਰ ਕੰਮ ਕਰ ਲਓ, ਆਪਣੀ ਇਹ ਦੁਕਾਨ ਜਿਹੜੀ ਤੁਸੀਂ ਅਕਾਲੀ ਦਲ ਤੇ ਬੀਜੇਪੀ ਵਾਲਿਆਂ ਨੇ ਖੋਲੀ ਆ, ਬੰਦ ਕਰ ਲਓ।
ਜਿਹੜੇ ਕੰਮ ਕੀਤੇ 2.25 ਸਾਲਾਂ 'ਚ ਸਰਦਾਰ ਭਗਵੰਤ ਸਿੰਘ ਮਾਨ ਨੇ, ਲੋਕਾਂ ਨੇ ਉਹਨੂੰ ਫਤਵਾ ਦਿੱਤਾ ਆ। ਬਾਕੀ ਜਲੰਧਰ ਵੈਸਟ ਦੇ ਵਿੱਚ ਜਿਹੜੇ ਪਹਿਲਾਂ ਐਮਐਲਏ ਰਹੇ ਆ, ਭਾਵੇਂ 2 ਸਾਲ ਆ ਪਿਛਲੇ, ਤੇ ਉਹ ਤੋਂ ਪਿਛਲੇ ਨਾ ਕਾਂਗਰਸ ਦੇ ਐਮਐਲਏ ਨੇ ਕੁਝ ਕੀਤਾ ਤੇ ਨਾ ਜਿਹੜਾ 2 ਸਾਲ ਰਿਹਾ ਉਹਨੇ ਕੁਝ ਕੀਤਾ। ਲੋਕਾਂ ਨੂੰ ਪਤਾ ਹੈ ਵੀ ਜਿਹਦੀ ਸਰਕਾਰ ਉਹਦਾ ਐਮਐਲਏ ਬਣਾਵਾਂਗੇ ਤੇ ਸਾਡੇ ਡਿਵੈਲਪਮੈਂਟ ਹੋਊਗੀ ਤੇ ਪ੍ਰਮਾਤਮਾ ਕਿਰਪਾ ਕਰੇ। ਇਹੋ ਸੰਗਤ ਆ, ਇਹ ਸੰਗਤ ਚਾਹਵੇ ਬੰਦਾ ਅਰਸ਼ ਤੇ, ਸੰਗਤ ਚਾਹਵੇ ਬੰਦਾ ਫਰਸ਼ ਤੇ।
ਜਲੰਧਰ ਵੈਸਟ ਜਿਮਨੀ ਚੋਣ ਦੇ ਨਤੀਜਿਆਂ ਨੂੰ ਲੈ ਕੇ ਸਵੇਰ ਤੋਂ ਪਹਿਲਾ ਰੁਝਾਨ ਆਉਂਦੇ ਹੀ ਪਿਕਚਰ ਸਾਫ਼ ਹੋਣ ਲੱਗੀ ਸੀ। ਪਹਿਲੇ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਲੀਡ ਕਰਦੀ ਚਲੀ ਗਈ ਅਤੇ ਆਖਰੀ 13ਵੇਂ ਰਾਊਂਡ ਤੱਕ ਇਹ ਲੀਡ ਵੱਧਦੀ ਗਈ। ਆਖਰੀ ਰਾਊਂਡ ਖਤਮ ਹੋਇਆ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਨੂੰ 55,246 ਵੋਟਾਂ ਪਈਆਂ। ਦੂਜੇ ਨੰਬਰ ਤੇ ਬੀਜੇਪੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਰਹੇ, ਜਿਨ੍ਹਾਂ ਨੂੰ 17,921 ਵੋਟਾਂ ਮਿਲੀਆਂ। ਤੀਜੇ ਨੰਬਰ ਤੇ ਕਾਂਗਰਸ ਰਹੀ। ਕਾਂਗਰਸ ਉਮੀਦਵਾਰ ਸੁਰਿੰਦਰ ਕੌਰ ਨੂੰ 16,757 ਵੋਟਾਂ ਮਿਲੀਆਂ। ਚੌਥੇ ਨੰਬਰ ਤੇ ਅਕਾਲੀ ਦਲ ਦੇ ਉਮੀਦਵਾਰ ਸੁਰਜੀਤ ਕੌਰ ਰਹੇ ਅਤੇ ਉਹਨਾਂ ਨੂੰ 1242 ਵੋਟ ਹਾਸਲ ਹੋਏ। ਹਾਲਾਂਕਿ ਅਕਾਲੀ ਦਲ ਨੇ ਸੁਰਜੀਤ ਕੌਰ ਦੀ ਚੋਣ ਕੈਂਪੇਨ ਤੋਂ ਕਿਨਾਰਾ ਕਰ ਲਿਆ ਸੀ। ਆਖਿਰ ਦੇ ਵਿੱਚ ਬਸਪਾ ਦੇ ਬਿੰਦਰ ਕੁਮਾਰ ਰਹੇ, ਜਿਨ੍ਹਾਂ ਨੂੰ ਸਭ ਤੋਂ ਘੱਟ 734 ਵੋਟਾਂ ਮਿਲੀਆਂ। ਸੁਰਜੀਤ ਕੌਰ ਤੇ ਬਿੰਦਰ ਕੁਮਾਰ ਦੋਵੇਂ ਹੀ ਜ਼ਮਾਨਤ ਨਹੀਂ ਬਚਾ ਸਕੇ।
ਵੱਡੀ ਲੈਂਡਸਲਾਈਡ ਜਿੱਤ ਹੈ ਜੀ, ਇੱਕ ਤਰਫਾ ਜਿੱਤ ਹੈ ਜਿਹੜੀ ਜਲੰਧਰ ਵੈਸਟ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਔਰ ਕੇਜਰੀਵਾਲ ਸਾਹਿਬ ਦੀ, ਮਾਨ ਸਾਹਿਬ ਦੀ ਪਾਲਿਸੀਜ਼ ਨੂੰ ਦੇਖਦੇ ਹੋਏ ਮਹਿੰਦਰ ਭਗਤ ਜੀ ਦੀ ਝੋਲੀ ਪਾਈ ਹੈ। ਮੈਂ ਸਮਝਦਾ ਕਿ ਇਹਦੇ ਨਾਲ ਇੱਕ ਬਹੁਤ ਵੱਡਾ ਮੈਸੇਜ ਹੈ ਜਿਹੜਾ ਜਲੰਧਰ ਵੈਸਟ ਦੇ ਲੋਕਾਂ ਨੇ ਪੂਰੇ ਪੰਜਾਬ ਦੇ ਵਿੱਚ ਦਿੱਤਾ ਕਿ ਅੱਜ ਵੀ ਪੂਰਾ ਜਲੰਧਰ ਹੈ ਜਿਹੜਾ ਉਹ ਪਾਰਟੀ ਦੀਆਂ ਔਰ ਸਰਕਾਰ ਦੀਆਂ ਪਾਲਿਸੀਜ਼ ਦੇ ਨਾਲ ਖੜਾ ਹੈ।
ਹਾਲ ਹੀ ਦੇ ਵਿੱਚ ਹੋਈਆਂ ਲੋਕ ਸਭਾ ਚੋਣਾਂ ਦੇ ਵਿੱਚ ਜਲੰਧਰ ਵੈਸਟ ਸੀਟ ਤੇ ਕਾਂਗਰਸ ਪਾਰਟੀ ਪਹਿਲੇ ਸਥਾਨ ਤੇ ਰਹੀ ਸੀ, ਬੀਜੇਪੀ ਦੂਜੇ ਸਥਾਨ ਤੇ ਅਤੇ ਆਮ ਆਦਮੀ ਪਾਰਟੀ ਤੀਜੇ ਨੰਬਰ ਤੇ। ਪਰ ਜਿਮਨੀ ਚੋਣ ਦੇ ਵਿੱਚ ਸਥਿਤੀ ਬਿਲਕੁਲ ਉਲਟ ਹੋ ਗਈ ਅਤੇ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਪਹਿਲੇ ਸਥਾਨ ਤੇ ਆਈ, ਬੀਜੇਪੀ ਦੂਜੇ ਅਤੇ ਕਾਂਗਰਸ ਤੀਜੇ ਸਥਾਨ ਤੇ ਚਲੀ ਗਈ। ਜਲੰਧਰ ਤੋਂ ਪੰਕਜ ਕਪਾਹੀ ਦੇ ਨਾਲ ਨਪਿੰਦਰ ਬਰਾੜ ਅਤੇ ਰਾਘਵ ਜੈਨ, news18.
ਉਧਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਪੱਛਮੀ ਦੀ ਜਿੱਤ ਨੂੰ ਸਰਕਾਰ ਦੇ ਕੰਮਾਂ ਤੇ ਮੋਹਰ ਦੱਸਿਆ ਤੇ ਜਲੰਧਰ ਵੈਸਟ ਨੂੰ ਬੈਸਟ ਬਣਾਉਣ ਦਾ ਦਾਅਵਾ ਕੀਤਾ। ਇਹ ਰਿਪੋਰਟ।
ਆ ਤੁਹਾਡੀ ਗਲੀ 'ਚ ਕਦੇ ਪਹਿਲਾਂ ਮੁੱਖ ਮੰਤਰੀ ਆਇਆ? ਨਹੀਂ ਆਇਆ। ਅੱਛਾ, ਕਹਿੰਦੇ ਮੇਅਰ ਨਹੀਂ ਆਇਆ, ਤੁਸੀਂ ਮੁੱਖ ਮੰਤਰੀ ਦੀ ਗੱਲ ਕਰ।
ਜਲੰਧਰ ਵੈਸਟ ਦੀ ਗਲੀ-ਗਲੀ ਪਹੁੰਚੇ ਮੁੱਖ ਮੰਤਰੀ ਦੇ ਲਈ ਇਹ ਚੋਣ ਕਿਸੇ ਅਗਨੀ ਪ੍ਰੀਖਿਆ ਤੋਂ ਘੱਟ ਨਹੀਂ ਸੀ, ਪਰ ਜਲੰਧਰ 'ਚ ਮੁੱਖ ਮੰਤਰੀ ਦਾ 2017 ਤੇ 2022 ਵਾਲਾ ਅੰਦਾਜ਼ ਨਜ਼ਰ ਆਇਆ ਤੇ ਜਿੱਤ ਵੀ 2022 ਦੀ ਤਰ੍ਹਾਂ ਇਤਿਹਾਸਿਕ ਹੋ ਗਈ।
ਲੋਕ ਸਭਾ ਚੋਣਾਂ 'ਚ 13-0 ਦਾ ਨਾਅਰਾ ਦੇਣ ਵਾਲੇ ਮੁੱਖ ਮੰਤਰੀ 13 ਦੇ ਵਿੱਚੋਂ ਸਿਰਫ 3 ਸੀਟਾਂ ਹੀ ਆਮ ਆਦਮੀ ਪਾਰਟੀ ਨੂੰ ਜਿਤਾ ਸਕੇ ਸਨ ਤੇ ਲੋਕ ਸਭਾ ਚੋਣਾਂ ਦੇ ਮਨ ਮੁਤਾਬਕ ਨਤੀਜੇ ਨਾ ਆਉਣ ਤੋਂ 40 ਦਿਨ ਬਾਅਦ ਹੀ ਲੋਕਾਂ ਨੂੰ ਆਪਣੇ ਨਾਲ ਕਰਨ ਦੀ ਚੁਣੌਤੀ ਸੀ ਤੇ ਸੀਐਮ ਇਸ ਚੁਣੌਤੀ ਨੂੰ ਪਾਰ ਕਰਨ 'ਚ ਕਾਮਯਾਬ ਵੀ ਰਹੇ। ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਜਿੱਥੇ ਇੱਕ ਪਾਸੇ ਸੀਐਮ ਨੇ ਆਪ ਦੇ ਵਿਧਾਇਕਾਂ ਨਾਲ ਮੀਟਿੰਗ ਕੀਤੀ ਤੇ ਉੱਥੇ ਹੀ ਪੁਲਿਸ ਅਧਿਕਾਰੀਆਂ ਨੂੰ ਸੱਦ ਕੇ ਸਖਤ ਦਿਸ਼ਾ ਨਿਰਦੇਸ਼ ਵੀ ਦਿੱਤੇ, ਤੇ ਦੂਜੇ ਪਾਸੇ ਸੀਐਮ ਨੇ ਜਲੰਧਰ ਨੂੰ ਫਤਿਹ ਕਰਨ ਦੇ ਲਈ ਜਲੰਧਰ ਦੇ ਵਿੱਚ ਹੀ ਡੇਰੇ ਲਗਾਏ, ਇੱਕ ਕੋਠੀ ਕਿਰਾਏ ਦੇ ਉੱਤੇ ਲਈ ਤੇ ਨਾ ਸਿਰਫ ਖੁਦ ਬਲਕਿ ਸੀਐਮ ਦੀ ਧਰਮ ਪਤਨੀ ਨੇ ਵੀ ਜਲੰਧਰ 'ਚ ਮੋਰਚਾ ਸੰਭਾਲਿਆ ਤੇ ਮੁੱਖ ਮੰਤਰੀ ਇਸ ਪੂਰੀ ਜੰਗ ਨੂੰ ਸੂਬੇ ਦੇ ਮੁੱਦਿਆਂ ਤੋਂ ਲੈ ਕੇ ਸੀਵਰੇਜ ਦੇ ਢੱਕਣਾਂ ਤੱਕ ਵੀ ਲੈ ਗਏ।
ਆ ਜਿਹੜੀ ਬੀਬੀ ਖੜੀ ਹੈ, ਉਹ ਆਪ ਵੀ ਡਿਪਟੀ ਮੇਅਰ ਰਹੀ ਹੈ, ਉਹ ਕਿਸੇ ਗਲੀ ਦਾ ਇੱਕ ਸੀਵਰੇਜ ਦਾ ਢੱਕਣ ਨਹੀਂ ਬਦਲਾ ਸਕੀ, ਹੋਰ ਕਿਹੜਾ ਬਦਲਾਅ ਲੈ ਕੇ ਆਊ?
ਮੁੱਖ ਮੰਤਰੀ ਦੇ ਨਿਸ਼ਾਨੇ ਤੇ ਸ਼ੀਤਲ ਅੰਗੁਰਾਲ ਵੀ ਰਹੇ ਤੇ ਜ਼ਿਕਰ ਕਰਦੇ ਰਹੇ ਕਿ ਨਾ ਚਾਹੁੰਦੇ ਹੋਏ ਵੀ ਅੰਗੁਰਾਲ ਨੇ ਵੈਸਟ ਹਲਕੇ ਨੂੰ ਚੋਣਾਂ ਦੇ ਵਿੱਚ ਧੱਕ ਦਿੱਤਾ ਹੈ। ਚੋਣਾਂ ਦੌਰਾਨ ਮੁੱਖ ਮੰਤਰੀ ਦਾ ਇੱਕ ਬਿਆਨ ਵੀ ਟਰੰਪ ਕਾਰਡ ਸਾਬਿਤ ਹੋਇਆ, ਜਿਸ ਦੇ ਵਿੱਚ ਸੀਐਮ ਨੇ ਸੰਕੇਤ ਦਿੱਤੇ ਸਨ ਕਿ ਮੋਹਿੰਦਰ ਭਗਤ ਜਿੱਤੇ ਤਾਂ ਕੈਬਨਿਟ ਦੀ ਕੁਰਸੀ ਪੱਕੀ ਹੋਵੇਗੀ।
ਇਹ ਸੀਟ ਜੇ ਕਾਂਗਰਸ ਜਿੱਤਦੀ ਹੈ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਨਾ ਆਮ ਆਦਮੀ ਪਾਰਟੀ ਸਰਕਾਰ ਟੁੱਟਦੀ ਹੈ ਨਾ ਬਣਦੀ ਹੈ। ਪਰ ਹਾਂ, ਜੇ ਸੀਟ ਆਮ ਆਦਮੀ ਪਾਰਟੀ ਜਿੱਤਦੀ ਹੈ, ਤੁਹਾਡਾ ਸਰਕਾਰ ਦੇ ਵਿੱਚ ਹਿੱਸਾ ਪੈਂਦਾ, ਤੁਹਾਡਾ ਸਰਕਾਰ ਦੇ ਵਿੱਚ ਯੋਗਦਾਨ ਪਊਗਾ। ਇੱਕ ਵਾਰੀ ਮਹਿੰਦਰ ਭਗਤ ਜੀ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾ ਦਿਓ, ਉਸ ਤੋਂ ਅੱਗੇ ਵਾਲੀਆਂ ਪੌੜੀਆਂ ਚੜ੍ਹਾਉਣਾ ਮੇਰਾ ਕੰਮ ਹੈ, ਇਹ ਕੰਮ ਮੈਂ ਕਰੂੰਗਾ ਫਿਰ, ਤਾਂ ਕਿ ਤੁਹਾਨੂੰ ਕਿਤੇ ਇੱਧਰ ਉੱਧਰ ਭਟਕਣਾ ਨਾ ਪਵੇ। ਤੁਹਾਡੇ ਕੰਮ ਐਪਲੀਕੇਸ਼ਨ ਭਗਤ ਜੀ ਦੀ, ਸਾਈਨ ਮੇਰੇ।
ਜਲੰਧਰ 'ਚ ਜ਼ੋਰ ਤਾਂ ਪੂਰਾ ਲਗਾਇਆ ਗਿਆ, ਤਾਂ ਫਿਰ ਜਿੱਤ ਤੋਂ ਬਾਅਦ ਮੁੱਖ ਮੰਤਰੀ ਨੇ ਟਵੀਟ ਕਰਕੇ ਲੋਕਾਂ ਦਾ ਧੰਨਵਾਦ ਵੀ ਪੂਰੇ ਜ਼ੋਰ ਸ਼ੋਰ ਨਾਲ ਕੀਤਾ ਤੇ ਲਿਖਿਆ ਕਿ ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਦੀ ਸਭ ਨੂੰ ਬਹੁਤ-ਬਹੁਤ ਵਧਾਈ। ਵੱਡੀ ਲੀਡ ਦੇ ਨਾਲ-ਨਾਲ ਮਿਲੀ ਇਹ ਜਿੱਤ ਦਰਸਾਉਂਦੀ ਹੈ ਕਿ ਪੰਜਾਬ ਭਰ ਦੇ ਲੋਕ ਸਾਡੀ ਸਰਕਾਰ ਦੇ ਕੰਮਾਂ ਤੋਂ ਬੇਹੱਦ ਖੁਸ਼ ਨੇ। ਜ਼ਿਮਨੀ ਚੋਣ ਦੌਰਾਨ ਕੀਤੇ ਵਾਅਦੇ ਅਨੁਸਾਰ ਜਲੰਧਰ ਵੈਸਟ ਨੂੰ ਵੀ ਅਸੀਂ ਬੈਸਟ ਬਣਾਵਾਂਗੇ। ਮੋਹਿੰਦਰ ਭਗਤ ਜੀ ਨੂੰ ਬਹੁਤ-ਬਹੁਤ ਮੁਬਾਰਕਾਂ। ਉਧਰ ਧੰਨਵਾਦ ਡਾਕਟਰ ਗੁਰਪ੍ਰੀਤ ਕੌਰ ਹੋਰਾਂ ਦੇ ਵੱਲੋਂ ਵੀ ਕੀਤਾ ਗਿਆ।
ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਦੀ ਸਭ ਨੂੰ ਬਹੁਤ-ਬਹੁਤ ਵਧਾਈ। ਪਾਰਟੀ ਦੇ ਅਹੁਦੇਦਾਰਾਂ ਤੇ ਵਲੰਟੀਅਰਾਂ ਦਾ ਵੀ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਪਾਰਟੀ ਦੇ ਪ੍ਰਚਾਰ ਲਈ ਬਹੁਤ ਮਿਹਨਤ ਕੀਤੀ। ਮੋਹਿੰਦਰ ਭਗਤ ਜੀ ਨੂੰ ਬਹੁਤ-ਬਹੁਤ ਮੁਬਾਰਕਾਂ।
ਕੁੱਲ ਮਿਲਾ ਕੇ ਮੁੱਖ ਮੰਤਰੀ ਜਲੰਧਰ ਵੈਸਟ ਦੇ ਟੈਸਟ 'ਚ ਪਾਸ ਹੋ ਚੁੱਕੇ ਨੇ ਤੇ ਸਿਰਫ ਪਾਸ ਹੀ ਨਹੀਂ ਬਲਕਿ ਉਮੀਦਵਾਰ ਦੀ ਲੀਡ ਵੀ ਜ਼ਬਰਦਸਤ ਰਹੀ ਤੇ ਮੁੱਖ ਮੰਤਰੀ ਤੇ ਚੁੱਕੇ ਜਾ ਰਹੇ ਸਵਾਲਾਂ ਤੇ ਪੂਰਨ ਵਿਰਾਮ ਲੱਗਦਾ ਵੀ ਨਜ਼ਰ ਆਇਆ। Bureau report, news 18 Punjab.